ਅੱਜ ਇਹ ਮੀਟਿੰਗ ਮਾਲਵਾ ਸਭਿਆਚਾਰਕ ਮੰਚ ਦੀ ਮੀਟਿੰਗ ਹੋ ਰਹੀ ਹੈ, ਜਿਹਦੇ ਵਿੱਚ ਸਾਡੇ ਸਾਰੇ ਹੀ ਆਫਿਸ ਬੀਅਰਰ ਪ੍ਰਧਾਨ ਜੀ ਬੈਠੇ ਨੇ, ਇੱਧਰ ਪ੍ਰਧਾਨ ਜੀ ਸਿਮੀ ਜੀ, ਸਾਡੇ ਸੀਨੀਅਰ ਡਿਪਟੀ ਮੇਅਰ, ਸਾਰੇ ਹੀ ਅਸੀਂ ਇਕੱਠੇ ਹੋਏ ਹਾਂ। ਅੱਜ ਦੀ ਮੀਟਿੰਗ ਦੇ ਵਿੱਚ ਜਿੱਥੇ ਸਨਮਾਨਾਂ ਦੇ ਸੰਬੰਧੀ ਅਸੀਂ ਜੋ ਕਿ ਇੱਕ ਸੌ ਪੱਚੀ ਨੰਨੀਆਂ ਬੱਚੀਆਂ ਨੂੰ ਸਨਮਾਨ ਦੇਣ ਜਾ ਰਹੇ ਹਾਂ ਬੱਚੀਆਂ ਨਾਲ, ਕਿਉਂਕਿ ਧੀਆਂ ਦਾ Lohri Mela ਇਹ ਉਹਨਾਂ ਬੇਟੀਆਂ ਨਾਲ ਮਨਾ ਰਹੇ ਹਾਂ ਜਿਹੜੀਆਂ ਬੇਟੀਆਂ ਦਾ ਜਨਮ ਦੋ ਹਜ਼ਾਰ ਤੇਈ ਦੇ ਵਿੱਚ ਜਨਮ ਹੋਇਆ, ਉਹਨਾਂ ਬੇਟੀਆਂ ਨਾਲ ਲੋਹੜੀ ਮਨਾਈ ਜਾ ਰਹੀ ਹੈ। ਉਹਨਾਂ ਨੂੰ ਅਸੀਂ ਸ਼ਗਨ ਵੀ ਦੇਵਾਂਗੇ, ਉਹਨਾਂ ਨੂੰ ਸੂਟ ਵੀ ਦੇਵਾਂਗੇ, ਉਹਨਾਂ ਨੂੰ ਖਿਡੌਣੇ ਵੀ ਦੇਵਾਂਗੇ, ਉਹਨਾਂ ਨੂੰ ਮਠਿਆਈ ਵੀ ਦੇਵਾਂਗੇ, ਉਹਨਾਂ ਦੇ ਮੈਡਲ ਵੀ ਪਾਵਾਂਗੇ ਅਤੇ ਮਾਤਾ ਨੂੰ ਸ਼ਾਲ ਵੀ ਦੇਵਾਂਗੇ। ਅਤੇ ਮੇਨ ਸਾਡਾ ਜਿਹੜਾ ਬੇਟੀਆਂ ਨਾਲ ਲੋਹੜੀ ਮਨਾਉਣ ਦਾ ਸਭ ਤੋਂ ਵੱਡਾ ਜਿਹੜਾ ਸਾਡਾ ਮਕਸਦ ਹੈ, ਅਸੀਂ ਉਹ ਬੇਟੀਆਂ ਨਾਲ ਲੋਹੜੀ, ਸਾਰੇ ਸਾਡੇ ਆਫਿਸ ਬੀਅਰਰ ਆਏ ਨੇ, ਅਸੀਂ ਉਹ ਲੋਹੜੀ ਮਨਾਵਾਂਗੇ। ਅਤੇ ਦੂਸਰਾ ਉਹਦੇ ਵਿੱਚ ਬੜੇ ਫੇਮਸ ਆਰਟਿਸਟ ਆ ਰਹੇ ਨੇ, ਅਸੀਂ ਹੁਣੇ ਰਿਲੀਜ਼ ਕਰਨ ਜਾ ਰਹੇ ਹਾਂ। ਥੋੜ੍ਹੀ ਜਿਹੀ ਤੁਸੀਂ ਜ਼ਿਆਦਾ ਤੇਜ਼ੀ ਕਰਕੇ ਅਸੀਂ ਉਹ ਰਿਲੀਜ਼ ਕਰਨਾ, ਜਿਹੜਾ ਪੋਸਟਰ ਰਿਲੀਜ਼ ਕਰਨਾ ਸੀ ਸਾਰਿਆਂ ਨੇ ਹੁਣੇ, ਉਹਦਾ ਸਟਿੱਕਰ ਕਹਿ ਲਓ, ਸਾਰੇ ਗੱਡੀਆਂ 'ਤੇ ਲੱਗ ਸਕਣਗੇ, ਉਹ ਸਟਿੱਕਰ ਰਿਲੀਜ਼ ਕਰਨ ਜਾ ਰਹੇ ਹਾਂ। ਅਤੇ ਉਹਦਾ ਸਾਰਾ ਡਿਟੇਲ, ਕਿਉਂਕਿ ਮੈਂ ਦੇਖਿਆ ਸਿਮੀ ਜੀ, ਬਸੰਤ ਜੀ, ਦਵਿੰਦਰ, ਇਹਨਾਂ ਨੇ ਪਿਛਲੇ ਦਿਨੀ ਜਿੰਨੀਆਂ ਲੁਧਿਆਣੇ ਦੀਆਂ ਲੇਡੀਜ਼ ਕਲੱਬ ਨੇ ਉਹਨਾਂ ਨਾਲ ਮੀਟਿੰਗਾਂ ਵੀ ਕੀਤੀਆਂ ਨੇ। ਅਸੀਂ ਇੱਕ ਗਾਗਰ ਤਿਆਰ ਕਰਦੇ ਹਾਂ ਜਿਹਦੇ ਵਿੱਚ ਘਰ ਦਾ ਤਿਆਰ ਕੀਤਾ ਭੁੱਗਾ ਵੀ ਹੁੰਦਾ, ਗੁੜ ਵੀ ਰਘਵੀਰ ਬਾਬਾ ਹੁਸ਼ਿਆਰਪੁਰ ਤੋਂ ਤਿਆਰ ਕਰਦੇ ਨੇ, ਭੁੱਗਾ ਹਸਨਪੁਰ ਪਿੰਡ ਤੋਂ ਬੇਟਾ ਤਿਆਰ ਕਰਦਾ। ਇਸੇ ਤਰ੍ਹਾਂ ਰਾਏਕੋਟ ਦੇ ਰਿਓੜ ਫੇਮਸ ਨੇ। ਇਹ ਸਾਰੀਆਂ ਚੀਜ਼ਾਂ ਗਾਗਰ ਪਟਿਆਲੇ ਤੋਂ ਆਉਂਦੀ ਹੈ। ਇਹ ਤਿਆਰ ਕਰਕੇ ਇਹਨਾਂ ਸਾਡੀਆਂ ਭੈਣਾਂ ਨੇ ਵੱਖ-ਵੱਖ ਲੇਡੀਜ਼ ਕਲੱਬ ਨੂੰ ਸੱਦੇ ਦਿੱਤੇ ਨੇ ਅਤੇ ਆਉਣ ਵਾਲੇ ਦਿਨਾਂ 'ਚ ਵੀ ਦੇਣ ਜਾ ਰਹੇ ਨੇ। ਕੱਲ੍ਹ ਵੀ ਪਹਿਲੀ ਤਰੀਕ ਆ, ਅਸੀਂ ਸਾਡੇ ਸਤਿਕਾਰਯੋਗ, ਕਿਉਂਕਿ ਖੁਸ਼ਕਿਸਮਤੀ ਹੈ ਲੁਧਿਆਣੇ ਦੀ ਡਿਪਟੀ ਕਮਿਸ਼ਨਰ ਵੀ ਇੱਕ ਮਹਿਲਾ ਨੇ, ਕੱਲ੍ਹ ਅਸੀਂ ਉਹਨਾਂ ਨੂੰ ਵੀ ਸੱਦਾ ਦੇਣ ਜਾਵਾਂਗੇ। ਅਤੇ ਮੇਰਾ ਕਹਿਣ ਤੋਂ ਭਾਵ ਇਹ ਮਹਿਲਾਵਾਂ ਦਾ, ਇਹ ਬੱਚੀਆਂ ਦਾ, ਬੇਟੀਆਂ ਦਾ Lohri Mela ਇਹ ਆਪਾਂ ਸਾਰਿਆਂ ਨੇ ਮਿਲ ਕੇ ਮਨਾਉਣਾ। ਸਾਰੇ ਆਪਾਂ ਗਿਆਰਾਂ ਜਨਵਰੀ ਸਵੇਰੇ ਗਿਆਰਾਂ ਵਜੇ ਤੱਕ, ਜਦੋਂ ਤੱਕ ਲੋਕ ਚਾਹੁਣਗੇ, ਮੇਲਾ ਚੱਲੇਗਾ ਗੁਰੂ ਨਾਨਕ ਦੇਵ ਭਵਨ ਲੁਧਿਆਣਾ ਵਿਖੇ। ਅਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਮੇਲਾ ਤਾਂ ਭਾਵੇਂ ਇਕੱਤੀਵਾਂ ਬਣਦਾ, ਪਰ ਅਸੀਂ ਦੋ ਤਿੰਨ ਕਰੋੜਾਂ ਦੇ ਜਿਹੜੇ ਕੱਚੇ ਪਿੱਲੇ ਮੇਲੇ ਉਹ ਬਾਹਰ ਕੱਢ ਕੇ ਫਿਰ ਇਹ ਮੇਲਾ ਅਠਾਈਵਾਂ ਬਣਦਾ। ਅਤੇ ਅਸੀਂ ਹੁਣੇ ਮੈਨੂੰ ਰੇਸ਼ਮ ਦਾ ਮੈਸੇਜ ਆ ਰਿਹਾ ਸੀ ਜੀ ਮੇਲਾ ਤਾਂ ਇਕੱਤੀਵਾਂ ਬਣਦਾ, ਇਕੱਤੀਵਾਂ ਤੁਸੀਂ ਅਠਾਈਵਾਂ ਕਹਿ ਰਹੇ ਹੋ। ਮੈਂ ਇਸੇ ਕਰਕੇ ਅਠਾਈਵਾਂ ਕਹਿ ਰਿਹਾ ਕਿਉਂਕਿ ਉਹ ਮੇਲੇ ਪਰ ਅਸੀਂ ਗਿਆਰਾਂ ਜਨਵਰੀ ਤਾਂ ਨਹੀਂ ਹੋਣ ਦਿੱਤੀ, ਪਰ ਉਹ ਮੇਲੇ ਵੀ ਲੱਗੇ ਨੇ। ਅਤੇ ਚਲੋ ਮੈਂ ਹੁਣ ਜਿੱਥੇ ਸਾਡੇ ਸਾਰੇ ਹੀ ਸਤਿਕਾਰਯੋਗ ਆਫਿਸ ਬੀਅਰਰ ਸਾਰੇ ਬੈਠੇ ਆ, ਤੇ ਅਸੀਂ ਇਹ ਮੇਲੇ ਦੀਆਂ ਤਿਆਰੀਆਂ ਸੰਬੰਧੀ ਅੱਜ ਮੀਟਿੰਗ ਕੀਤੀ ਹੈ। ਅੱਜ ਜਿਹੜੀ ਸਨਮਾਨ ਕਮੇਟੀ ਦਾ ਗਠਨ ਕਰਨ ਜਾ ਰਹੇ ਹਾਂ, ਜਿਹੜਾ ਬੱਚੀਆਂ ਦੇ ਸ਼ਗਨ ਲਈ, ਉਹਦੇ ਲਈ ਰਾਣਾ ਝਾਂਡੇ ਜੀ, ਹੋਰ ਸਾਰੇ ਇਸ ਤਰ੍ਹਾਂ ਦੀਆਂ ਡਿਊਟੀਆਂ ਲੱਗ ਰਹੀਆਂ ਨੇ। ਤੇ ਮੈਂ ਸਮਝਦਾ ਕਿ ਮੈਂ ਸਾਰਿਆਂ ਨੂੰ ਤੁਹਾਡੇ ਚੈਨਲਾਂ ਰਾਹੀਂ, ਕਿਉਂਕਿ ਤੁਹਾਡੇ ਚੈਨਲਾਂ ਦੀ ਆਵਾਜ਼ ਬੜੀ ਦੂਰ ਤੱਕ ਜਾਣੀ ਹੈ, ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਕਿਸੇ ਦੀ ਬੇਟੀ ਦਾ ਜਨਮ ਦੋ ਹਜ਼ਾਰ ਤੇਈ 'ਚ ਹੋਇਆ, ਉਹ ਸੰਪਰਕ ਕਰ ਸਕਦੇ ਨੇ। ਦੂਸਰਾ ਕਿ ਆਪਾਂ ਇਹ ਮੇਲਾ ਕਿਸੇ ਪੋਲੀਟੀਕਲ ਪਾਰਟੀ ਦਾ ਨਹੀਂ, ਕਿਸੇ ਇੱਕ ਦਾ ਨਹੀਂ, ਇਹ ਮੇਲਾ ਸਾਰਿਆਂ ਦਾ। ਮੇਲਾ ਸ਼ਬਦ ਹੀ ਮਿਲਣ ਤੋਂ ਬਣਿਆ। ਆਓ ਆਪਾਂ ਸਾਰੇ ਮਿਲ ਕੇ ਬੇਟੀਆਂ ਦੀ ਲੋਹੜੀ ਮਨਾਈਏ। ਇੱਕ ਮੈਂ ਗੱਲ ਕਰਨੀ ਚਾਹੁੰਦਾ, ਜੋ ਆ ਪਿਛਲੇ ਦਿਨੀ ਸਾਊਥ ਹਲਕੇ ਦੇ ਵਿੱਚ ਇੱਕ ਬੇਟੀ ਦੀ ਬੜੀ ਘਿਨਾਉਣੀ ਜਿਹੜੀ ਮੈਂ ਸਮਝਦਾ ਜੋ ਘਟਨਾ ਵਾਪਰੀ ਹੈ, ਬੜੀ ਨਿੰਦਣਯੋਗ ਹੈ। ਅਸੀਂ ਮਾਲਵਾ ਸਭਿਆਚਾਰਕ ਮੰਚ ਵੱਲੋਂ ਜਿੱਥੇ ਉਹ ਘਟਨਾ ਦੀ ਨਿੰਦਾ ਕਰਦੇ ਹਾਂ, ਉੱਥੇ ਪੰਜਾਬ ਸਰਕਾਰ ਨੂੰ, ਪੰਜਾਬ ਦੀ ਲੁਧਿਆਣਾ ਦੀ ਪੁਲਿਸ ਨੂੰ ਬੇਨਤੀ ਕਰਦੇ ਹਾਂ ਕਿ ਉਹ ਜਿਹੜੇ ਦੋਸ਼ੀ ਨੇ, ਦਰਿੰਦੇ ਨੇ, ਉਹਨਾਂ ਤੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕੀਤਾ ਜਾਏ ਅਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਬੇਟੀਆਂ ਨੂੰ ਮਹਿਫੂਜ਼ ਰੱਖਣਾ, ਬੇਟੀਆਂ ਦੀ ਇੱਜ਼ਤ ਰੱਖਣਾ, ਇਹ ਮਹਿਲਾਵਾਂ ਦੀ, ਇਹ ਸਮਾਜ ਦਾ, ਸਰਕਾਰ ਦਾ ਸੰਵਿਧਾਨ ਦੇ ਵਿੱਚ ਪਹਿਲਾ ਫਰਜ਼ ਲੋਕਾਂ ਦੇ ਜਾਨ ਅਤੇ ਮਾਲ ਦੀ ਰੱਖਿਆ ਕਰਨਾ ਹੈ। ਤੇ ਮੈਂ ਸਮਝਦਾ ਜੇ ਜਾਨ ਸੁਰੱਖਿਅਤ ਹੈ, ਮਾਲ ਸੁਰੱਖਿਅਤ ਹੈ, ਤਦ ਹੀ ਉਹ ਤੋਂ ਬਾਅਦ ਡਿਵੈਲਪਮੈਂਟ ਦੀਆਂ ਗੱਲਾਂ ਹੁੰਦੀਆਂ ਨੇ। ਮੈਂ ਬੇਨਤੀ ਕਰਦਾ ਕਿ ਆਪਾਂ ਸਾਰੇ ਰਲ ਮਿਲ ਕੇ ਧੀਆਂ ਦਾ Lohri Mela ਜੋ ਗਿਆਰਾਂ ਤਰੀਕ ਨੂੰ ਰਖਾਉਣਾ ਹੈ, ਉਸ ਤੋਂ ਪਹਿਲਾਂ ਰਾਣਾ ਜੀ ਸੱਤ ਤਰੀਕ ਨੂੰ ਰਾਣਾ ਜੀ ਦੇ ਫਾਰਮ ਤੇ ਝਾਂਡੇ ਰੋਡ ਦੇ ਉੱਤੇ, ਉੱਥੇ ਅਸੀਂ ਗਿਆਰਾਂ ਵਜੇ ਜਿਹੜੀਆਂ ਸ਼ਖਸੀਅਤਾਂ ਦੇ ਸਨਮਾਨ ਕਰਨੇ ਨੇ, ਸੱਤ ਤਰੀਕ ਨੂੰ ਨੈਕਸਟ ਸੰਡੇ ਹੀ ਆਏਗਾ, ਤੇ ਸੰਡੇ ਅਸੀਂ ਗਿਆਰਾਂ ਵਜੇ ਉੱਥੇ ਸਾਰੇ ਹੀ, ਮੈਂ ਆਫਿਸ ਬੀਅਰਰ ਨੂੰ ਕਹਿ ਰਿਹਾ ਹੁਣੇ ਕਿ ਆਪਾਂ ਸਾਰਿਆਂ ਨੇ ਉੱਥੇ ਇਕੱਠੇ ਹੋਣਾ ਗਿਆਰਾਂ ਵਜੇ, ਤੇ ਉੱਥੇ ਆਪਾਂ ਸਨਮਾਨ ਅਨਾਉਂਸ ਕਰਾਂਗੇ ਜਿਨ੍ਹਾਂ ਦੇ ਸਨਮਾਨ, ਅਤੇ ਬਾਕੀ ਵੀ ਸਾਰੀਆਂ ਲਿਸਟਾਂ ਜੋ ਸਨਮਾਨ ਦੀਆਂ ਫਾਈਨਲ ਕਰਾਂਗੇ। ਹੁਣ ਮੈਂ ਚਾਹੁੰਦਾ ਦੋ ਮਿੰਟ ਪ੍ਰਧਾਨ
ਚੇਅਰਮੈਨ ਸਾਹਿਬ ਬਾਬਾ ਜੀ ਨੇ ਦੱਸਿਆ, ਅਠਾਈਵਾਂ ਧੀਆਂ ਦਾ Lohri Mela ਜਿਹੜਾ ਉਹ ਗਿਆਰਾਂ ਜਨਵਰੀ ਨੂੰ ਗੁਰੂ ਨਾਨਕ ਦੇਵ ਭਵਨ 'ਚ ਲੱਗਣ ਜਾ ਰਿਹਾ, ਸਾਰੇ ਹੀ ਪੰਜਾਬੀਆਂ ਦੇ ਸਹਿਯੋਗ ਦੇ ਨਾਲ। ਇਹ ਨਾਨ ਪੋਲੀਟੀਕਲ ਸੱਭਿਆਚਾਰਕ ਮੇਲਾ, ਜਿਹਦੇ 'ਚ ਕੋਈ ਵੀ ਰਾਜਨੀਤਿਕ ਗੱਲ ਨਹੀਂ ਆ, ਸਾਰੇ ਹੀ ਪਾਰਟੀਆਂ ਦੇ ਨੁਮਾਇੰਦੇ ਉਹਦੇ 'ਚ ਸ਼ਮੂਲੀਅਤ ਕਰਦੇ ਨੇ। ਔਰ ਵਿਸ਼ੇਸ਼ ਗੱਲ ਇਸ ਮੇਲੇ ਦੀ ਇਹ ਹੈ ਵੀ ਇਹਦੇ 'ਚ ਇਸ ਵਾਰੀ ਅਸੀਂ ਇੱਕ ਸੌ ਪੱਚੀ ਨਵ ਜਨਮੀਆਂ ਬੱਚੀਆਂ ਨੂੰ ਜਿਹੜਾ ਸਨਮਾਨ ਜਿੱਥੇ ਕਰਨਾ, ਉਹਦੇ ਨਾਲ ਨਾਲ ਅਸੀਂ ਹੁਣੀ ਬਾਬਾ ਜੀ ਨਾਲ ਮੈਂ ਗੱਲ ਕਰ ਰਿਹਾ ਸੀ ਵੀ ਜਿਹੜੀਆਂ ਸਾਡੇ ਮੀਡੀਆ ਦੇ ਕੁੜੀਆਂ ਕੰਮ ਕਰਨ ਵਾਲੀਆਂ ਨੇ ਲੁਧਿਆਣੇ ਸ਼ਹਿਰ ਦੇ ਵਿੱਚ, ਅੱਛੀ ਪੋਸਟ ਤੇ ਬੇਟੀਆਂ ਉਹ ਚੰਗਾ ਕੰਮ ਕਰ ਰਹੀਆਂ ਨੇ, ਮੀਡੀਆ ਨੂੰ ਠੀਕ ਕਰ ਰਹੀਆਂ ਨੇ, ਸੇਵਾ ਕਰ ਰਹੀਆਂ ਨੇ ਪੰਜਾਬ ਦੀ, ਉਹਨਾਂ ਦਾ ਵੀ ਸਨਮਾਨ ਕਰਨ ਦੀ ਗੱਲ ਅਸੀਂ ਸੋਚ ਰਹੇ ਹਾਂ ਵੀ ਉਹ ਚਾਹੇ ਉਹ ਕਿਸੇ ਵੀ ਅਦਾਰੇ ਨਾਲ ਜੁੜੇ ਹੋਣ, ਜਿਹੜੀਆਂ ਲੇਡੀਜ਼ ਹੈਗੀਆਂ ਨੇ ਬੀਬੀਆਂ, ਉਹਨਾਂ ਦਾ ਸਨਮਾਨ ਵੀ ਕਰੀਏ।
ਯਾਰ ਕਰ ਇਹਨੂੰ ਰਿਲੀਜ਼ ਕਰ।
ਔਰ ਇੱਕ ਇਹ ਦੱਸਣ ਵਾਲੀ ਗੱਲ ਆ ਵੀ ਸਾਡੇ ਸ਼੍ਰੋਮਣੀ ਗਾਇਕ ਸੁਰਿੰਦਰ ਛਿੰਦਾ ਜੀ ਦੀ ਯਾਦ 'ਚ ਮੇਲਾ ਜਿਹੜਾ ਲੱਗਣ ਜਾ ਰਿਹਾ, ਕਿਉਂਕਿ ਪਿਛਲੇ ਦਿਨੀ ਉਹਨਾਂ ਦਾ ਜਿਹੜਾ ਅਕਾਲ ਚਲਾਣਾ ਕਰਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲੇ ਗਏ, ਕਿਉਂਕਿ ਲਾਸਟ ਸਾਡੇ ਲੋਹੜੀ ਮੇਲੇ 'ਚੋਂ ਬਹੁਤ ਹੀ ਰੂਹ ਨਾਲ ਗਾ ਕੇ ਗਏ ਸੀ। ਸਾਡੇ ਪਰਿਵਾਰਕ ਸੰਬੰਧ ਰਹੇ ਛਿੰਦਾ ਜੀ ਦੇ ਨਾਲ, ਤਾਂ ਉਹਨਾਂ ਦੀ ਯਾਦ ਨੂੰ ਸਮਰਪਿਤ ਮੇਲਾ ਇਹ। ਔਰ ਅੱਜ ਇਹਦਾ ਅਸੀਂ ਜਿਹੜਾ ਪੋਸਟਰ ਸਟਿੱਕਰ ਜਾਰੀ ਕਰਨ ਜਾ ਰਹੇ ਹਾਂ lohri ਮੇਲੇ ਦਾ, ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਾਰਿਆਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਜਿੱਥੇ ਵੀ ਦੁਨੀਆ ਭਰ 'ਚ ਪੰਜਾਬੀ ਲੋਕ ਬੈਠੇ ਨੇ, ਕਿਉਂਕਿ ਮਾਲਵਾ ਟੀਵੀ ਇਸ ਨੂੰ ਮੇਲੇ ਨੂੰ ਸਾਰਾ ਲਾਈਵ ਦਿਖਾਏਗਾ, ਤੁਸੀਂ ਘਰਾਂ 'ਚ ਬੈਠ ਕੇ ਵੀ ਦੇਖ ਸਕਦੇ ਹੋ। ਉਹ ਜਿਹੜੇ ਲੋਕ ਪਹੁੰਚ ਸਕਦੇ ਨੇ ਉਹ ਗਿਆਰਾਂ ਜਨਵਰੀ ਨੂੰ ਜਿਹੜਾ ਗੁਰੂ ਨਾਨਕ ਦੇਵ ਭਵਨ 'ਚ ਪਹੁੰਚ ਕੇ ਇਸ ਮੇਲੇ ਦਾ ਉੱਥੋਂ ਆਨੰਦ ਮਾਣ ਸਕਦੇ ਨੇ। ਤੁਹਾਡੇ ਚੈਨਲ ਦੇ ਮਾਧਿਅਮ ਤੋਂ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਇਸ ਮੇਲੇ ਨੂੰ ਦੇਖੋ, ਕਿਉਂਕਿ ਧੀਆਂ ਦਾ lohri mela ਇਹ ਸਵਰਗੀ ਜਸਵਾਲ ਸਾਹਿਬ ਦੀ ਜਿਹੜੀ ਇੱਕ ਦੇਣ ਸਾਨੂੰ ਛੋਟੀ ਜੀ ਉਹਨਾਂ ਨੇ ਫੁਰਲਾ ਜਿਹਨੂੰ ਕਹਿ ਦਈਏ ਛੱਡਿਆ ਵੀ ਯਾਰ ਮੁੰਡਿਆਂ ਦੀ ਲੋਹੜੀ ਤਾਂ ਸਾਰੇ ਹੀ ਮਨਾਉਂਦੇ ਨੇ, ਤਾਂ ਤੁਸੀਂ ਕੁੜੀਆਂ ਦੀ ਲੋਹੜੀ ਮਨਾਉਣੀ ਸ਼ੁਰੂ ਕਰੋ। ਸੋ ਉਹਨਾਂ ਵੱਲੋਂ ਇਹ ਜਿਹੜੀ ਦਾਤ ਬਖਸ਼ੀ ਗਈ ਆ। ਸੋ ਮੈਂ ਸਮਝਦਾ ਵੀ ਸਾਡੇ ਚੇਅਰਮੈਨ ਸਾਹਿਬ, ਸਾਡੇ ਮਹਿਲਾ ਵਿੰਗ ਦੇ ਪ੍ਰਧਾਨ ਬੈਠੇ ਨੇ ਸਿੰਮੀ ਜੀ, ਦਵਿੰਦਰ ਬਸੰਤ ਜੀ ਬੈਠੇ ਨੇ ਸਾਡੇ ਕਨਵੀਨਰ ਨੇ ਜਿਹੜੇ, ਸਾਰੀਆਂ ਹੀ ਜਿੰਨੀਆਂ ਵੀ ਸਾਡੇ ਟੀਮ ਹੈ, ਕਿਉਂਕਿ ਟੀਮ ਵਰਕ ਹੈ, ਸਾਰੇ ਹੀ ਬਹੁਤ ਆਪਣੇ ਆਪਣੇ ਹਿੱਸੇ ਦਾ ਕੰਮ ਕਰ ਰਹੇ ਨੇ, ਕਿਉਂਕਿ ਇਹਨਾਂ ਨੇ ਜਿੰਨੇ ਵੀ ਸਾਡੇ ਲੁਧਿਆਣੇ ਦੇ ਲੇਡੀਜ਼ ਕਲੱਬ ਨੇ ਉੱਥੇ ਤੱਕ ਅਪਰੋਚ ਕੀਤੀ ਹੈ।